ਕਰਾ ਲਓ ਇੱਕ ਮਿੰਟ।
ਆ ਲੈ, ਆ ਚਲਾਈ ਲੈ।
ਫੋਟੋ ਕਰਕੇ ਪਿੱਛੇ
ਬਾਈ
ਕਰੀਏ ਜੀ।
ਹੋ ਜਾ।
ਤੇ ਦੇਖੀ ਨਾਲ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਬੜੇ ਸ਼ਾਰਟ ਟਾਈਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ, ਤੁਸੀਂ ਪਹੁੰਚੇ ਹੋ। ਅੱਜ ਦੀ ਮੀਟਿੰਗ ਦਾ ਮੇਨ ਜੋ ਏਜੰਡਾ ਉਹ ਹੈ ਕਿ ਜੋ ਪਿਛਲੇ ਦਿਨੀ ਪੰਜਾਬ ਦੇ ਵਿੱਚ ਬਿਨਾਂ ਤਿਆਰੀ ਤੋਂ, ਬਿਨਾਂ ਕਿਸੇ ਪ੍ਰੋਗਰਾਮ ਤੋਂ ਜੋ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਕਰਾਈਆਂ ਗਈਆਂ ਨੇ। ਪਹਿਲਾਂ ਮੈਂ ਸਮਝਦਾ ਕਿ ਬਿਨਾਂ ਤਿਆਰੀ ਤੋਂ ਬੇਨਿਯਮੀ ਤੌਰ 'ਤੇ ਸਾਰਾ ਇਹ ਕੋਈ ਪ੍ਰਬੰਧ ਕੀਤੇ ਨਹੀਂ ਗਏ ਸਰਕਾਰ ਦੇ, ਅਤੇ ਜਿਹਨਾਂ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਹੋਈ ਅਤੇ ਲੋਕਾਂ ਨੂੰ ਹਜੇ ਤੱਕ ਵੀ ਲੋਕ ਬੜਾ ਤੰਗ ਅਤੇ ਪਰੇਸ਼ਾਨ ਨੇ। ਦੂਜਾ, ਧੱਕਾਸ਼ਾਹੀ ਦੀ ਹੱਦ ਹੱਦਾਂ ਟੱਪ ਗਏ ਸਾਰੇ। ਉਹਦੇ ਵਿੱਚ ਦੇਖੋ, ਪਹਿਲਾਂ ਬਹੁਤ ਦਿਨ, ਤਕਰੀਬਨ ਇੱਕ ਦੋ ਦਿਨ ਪਹਿਲਾਂ ਹੀ ਹਜੇ ਲੋਕਾਂ ਨੂੰ ਵਾਰਡਬੰਦੀ ਦੀਆਂ ਲਿਸਟਾਂ ਮਿਲੀਆਂ ਨੇ। ਲੋਕਾਂ ਜਿਨ੍ਹਾਂ ਨੇ ਉਮੀਦਵਾਰ, ਜਿਨ੍ਹਾਂ ਨੇ ਪੰਚਾਇਤੀ ਚੋਣ, ਸਰਪੰਚੀ ਦੀ, ਪੰਚੀ ਚੋਣ ਲੜਨੀ ਸੀ, ਉਹਨਾਂ ਨੂੰ ਕਿਸੇ ਨੂੰ ਹਜੇ ਤੱਕ ਇਹ ਨਹੀਂ ਪਤਾ ਸੀਗਾ ਕਿ ਸਾਡੇ ਵਾਰਡ ਜਨਰਲ ਕਿ ਰਿਜ਼ਰਵ ਨੇ। ਇਹ ਸਿਰਫ ਤੇ ਸੋਚੀ ਸਮਝੀ ਸਾਜ਼ਿਸ਼ ਤਹਿਤ ਇਹ ਸਾਰਾ ਕੀਤਾ ਗਿਆ। ਹਲਕਾ ਅਮਲੋਹ ਦੇ ਵਿੱਚ ਲੋਕਾਂ 'ਚ ਇੰਨੀ ਵੱਡੀ ਖੱਜਲ ਖੁਆਰੀ ਹੋਈ ਆ ਕਿ ਅਖੀਰਲੇ ਟਾਈਮ ਤੱਕ ਕਿਸੇ ਨੂੰ ਵੀ ਨਹੀਂ ਪਤਾ ਲੱਗ ਰਿਹਾ ਸੀ ਸਾਡੀ ਸਾਡਾ ਜਿਹੜਾ ਵਾਰਡ ਆ ਰਿਜ਼ਰਵ ਆ, ਜਨਰਲ ਆ। ਉਹ ਤੋਂ ਬਾਅਦ ਜੋ ਪਿਛਲੇ ਦਿਨੀ ਜਾਂ ਕਾਗਜ਼ ਭਰੇ ਗਏ ਨੇ, ਬਹੁਤ ਪੰਚਾਇਤਾਂ ਨੂੰ ਚੁੱਲ੍ਹਾ ਟੈਕਸ ਤੱਕ ਦਿੱਤਾ ਨਹੀਂ ਗਿਆ, ਬਹੁਤ ਉਮੀਦਵਾਰਾਂ ਨੂੰ ਖੱਜਲ ਖਰਾਬ ਖੱਜਲ ਖਰਾਬ ਕੀਤਾ ਗਿਆ। ਈਵਨ ਕਈ ਸੀਨੀਅਰ ਅਧਿਕਾਰੀ ਵੀ ਜਾ ਕੇ ਵੀਡੀਓ ਦਫ਼ਤਰ ਬੈਠ ਗਏ, ਐਸ ਡੀ ਐਮ ਅਮਲੋਹ ਵੀ ਵੀਡੀਓ ਦਫ਼ਤਰ ਜਾ ਕੇ ਬੈਠੇ ਆ। ਉਹਨਾਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੂੰ ਕਿਸੇ ਚੁੱਲ੍ਹਾ ਟੈਕਸ, ਕਿਸੇ ਹੋਰ ਟੈਕਸ ਦੀ ਕੋਈ ਕਲੀਅਰੈਂਸ ਮਿਲਿਆ ਨਹੀਂ। ਅਖੀਰ ਨੂੰ ਉਹਨਾਂ ਨੇ ਚੋਣ ਕਮਿਸ਼ਨ ਦੀ ਹਦਾਇਤ ਦੇ ਮੁਤਾਬਕ ਐਫੀਡੇਵਿਟ ਲਾ ਕੇ ਉਹਨਾਂ ਨੇ ਆਪਣੇ ਕਾਗਜ਼ ਭਰੇ ਆ। ਉਹ ਤੋਂ ਬਾਅਦ ਤੁਸੀਂ ਦੇਖੋ, ਕੱਲ੍ਹ ਤਿੰਨ ਵਜੇ ਤੱਕ ਦਾ ਇਤਰਾਜ਼ ਦਾ ਟਾਈਮ ਸੀਗਾ। ਕਈਆਂ ਨੂੰ ਝੂਠੇ ਇਤਰਾਜ਼ ਲਾ ਕੇ, ਮੈਂ ਸਮਝਦਾ ਕਿ ਬਹੁਤ ਹੀ ਬਹੁਤ ਪੰਚਾਇਤਾਂ ਇਹੋ ਜਿਹੇ ਮੈਂਬਰ ਉਮੀਦਵਾਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਹਜੇ ਤੱਕ ਨਹੀਂ ਪਤਾ, ਆਫ the record ਦੇ ਮੁਤਾਬਕ ਹਜੇ ਤੱਕ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਅਸੀਂ ਸਾਡੇ ਕਾਗਜ਼ ਹੈਗੇ ਨੇ ਕਿ ਰੱਦ ਹੋ ਗਏ ਆ। ਰਾਤ ਨੂੰ ਬਾਰਾਂ ਇੱਕ ਵਜੇ ਤੱਕ ਲਿਸਟ ਲੱਗੀ। ਕੋਈ ਰਾਤ ਉਹਨਾਂ ਦੇ ਸੀਨੀਅਰ ਅਧਿਕਾਰੀ ਦੀ ਅਤੇ ਵੀਡੀਓ ਡਿਪਾਰਟਮੈਂਟ ਦੇ ਆਪਸ ਹੱਥੋਂ ਪਾਈ ਤੱਕ ਵੀ ਨੌਬਤ ਆਈ ਆ। ਉਹਦਾ ਕਾਰਨ ਕੀ ਹੈ ਕਿ ਧੱਕੇ ਨਾਲ ਕਾ ਪੰਚਾਇਤਾਂ ਦੇ ਕਾਗਜ਼ ਰੱਦ ਕੀਤੇ ਜਾ ਰਹੇ ਸੀ। ਉੱਥੇ ਉਹਨਾਂ ਨੇ ਪੁਲਿਸ ਵੀ ਬੁਲਾਈ ਅਤੇ ਉਹ ਬੰਦੇ ਉੱਥੋਂ ਚਲੇ ਗਏ। ਅਤੇ ਸਵੇਰ ਤੱਕ, ਹੁਣ ਤੱਕ ਸਾਡੇ ਤਕਰੀਬਨ ਮੈਂ ਸਮਝਦਾ ਕਿ ਤੀਹ ਦੇ
ਲਾਸਟ।
ਸਾਡੇ ਤਕਰੀਬਨ ਤੀਹ ਦੇ ਤੀਹ ਦੇ ਕਰੀਬ ਸਰਪੰਚ ਸਾਡੇ ਤਕਰੀਬਨ ਪੰਚ ਸਰਪੰਚ ਕਈ ਪਿੰਡਾਂ ਦੇ ਅੱਡ ਅੱਡ ਪਿੰਡਾਂ ਦੇ ਵਿੱਚੋਂ ਜਿੱਥੇ ਸਰਪੰਚ ਦੇ ਉਮੀਦਵਾਰ ਸੀ, ਉਹਨਾਂ ਦੇ ਕਾਗਜ਼ ਰੱਦ ਕੀਤੇ ਗਏ, ਜਿਨ੍ਹਾਂ ਵਿੱਚ ਹਜੇ ਅਸੀਂ ਆਪਣੇ ਇਹਨਾਂ ਨੇ ਆਪਣੇ ਤੌਰ ਤੇ ਕਈਆਂ ਨੇ ਪਤਾ ਕਰ ਲਿਆ ਵੀ ਕਾਗਜ਼ ਰੱਦ ਨੇ, ਪਰ ਰਿਕਾਰਡ ਦੇ ਮੁਤਾਬਕ ਹੁਣ ਵੀ ਮੈਂ ਬੀਡੀਓ ਅਮਲੋਹ ਨੂੰ, ਐਸਡੀਐਮ ਸਾਹਿਬ ਜੋ ਸਾਡੇ ਉਰੇ ਅਮਲੋਹ ਦੇ, ਉਹਨਾਂ ਨੂੰ ਵੀ ਫੋਨ ਕਰਕੇ ਹਟਿਆ ਵੀ ਸਾਨੂੰ ਕਮ ਸੇ ਕਮ ਕੋਈ ਲਿਖਤੀ ਰੂਪ ਦੇ ਵਿੱਚ ਇਹ ਪਤਾ ਲੱਗੇ ਕਿਹਨਾਂ ਦੇ ਕਾਗਜ਼ ਰਹਿ ਗਏ, ਕਿਹਨਾਂ ਦੇ ਰੱਦ ਹੋ ਗਏ। ਕੋਈ ਜਾਣਕਾਰੀ ਨਹੀਂ ਹਜੇ ਤੱਕ ਮਿਲੀ ਹੈ। ਤਕਰੀਬਨ ਪੰਜਾਹ ਦੇ ਕਰੀਬ ਪੰਚਾਂ ਦੇ ਰੱਦ ਕੀਤੇ ਗਏ ਆ ਤੇ ਤਕਰੀਬਨ ਪੱਚੀ ਦੇ ਕਰੀਬ ਸਰਪੰਚਾਂ ਦੇ ਕਾਗਜ਼ ਰੱਦ ਕੀਤੇ ਗਏ ਨੇ, ਜਿਹਦੇ 'ਚ ਮੋਟਾ ਮੋਟਾ ਮਸ਼ਰੈਕ ਵਾਲਾ, ਲਾਡਪੁਰ ਲਾਡਪੁਰ ਸਮਸਪੁਰ ਵਾਲਾ, ਭੱਦਰਦੂਆ ਹੋ ਗਿਆ, ਫਰਜੁੱਲਾਪੁਰ ਹੋ ਗਿਆ, ਚਾਰ ਪੰਜ ਦੇ ਰੱਦ ਕੀਤੇ, ਸਲਾਣੀ, ਨੂਰ ਨੂਰਪੁਰਾ, ਬੁੱਗਾ, ਚੋਬਦਾਰਾ, ਮਾਲੋਵਾਲ, ਫਤਿਹਗੜ੍ਹ ਨਿਊਆਂ, ਡਡਹੇੜੀ, ਕੰਜਾਰੀ, ਸਰਾਣਾ ਦੁੱਲਾ ਸਿੰਘ ਵਾਲਾ, ਮਾਨਗੜ੍ਹ, ਖਨਿਆਣ, ਲਾਡਪੁਰ, ਟਿੱਬੀ, ਤੂਰਾ, ਜੱਸੜਾ, ਬੈਣੀ ਜੇਰ ਤੇ ਰੰਘੇੜਾ ਖੁਰਦ, ਕੋਟਲੀ, ਝੰਬਾਲਾ, ਮਹਿਮੂਦਪੁਰ, ਤੰਦਾਬੰਦਾ ਖੁਰਦ, ਘਟੀੜ, ਇਹਨਾਂ ਪਿੰਡਾਂ ਦੇ ਵਿੱਚੋਂ ਸਰਪੰਚਾਂ ਤੇ ਪੰਚਾਂ ਦੇ ਕਾਗਜ਼ ਰੱਦ ਕੀਤੇ ਗਏ ਨੇ। ਇਹ ਬਿਲਕੁਲ ਸਾਰੇ ਕਾਨੂੰਨ ਸਿੱਕੇ ਟੰਗ ਕੇ ਵੱਡੀ ਧਾਂਦਲੀ ਹੋਈ ਹੈ, ਜਿਹਦੇ ਵਿੱਚੋਂ ਅਸੀਂ ਮਾਣਯੋਗ ਅੱਜ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਆ ਕਿ ਪੰਜਾਬ ਦੇ ਇਲੈਕਸ਼ਨ ਕਮਿਸ਼ਨ ਨਾਲ ਗੱਲ ਕੀਤੀ ਜਾਵੇ ਤੇ ਵਿਉਂਤਬੰਦੀ ਬਣਾ ਕੇ ਇਸ ਇੱਥੇ ਦੇ ਪ੍ਰਸ਼ਾਸਨ ਨੂੰ, ਇੱਥੇ ਦੇ ਐਮਐਲਏ ਨੂੰ ਘੇਰਿਆ ਜਾਵੇ ਕਿ ਜਿਨ੍ਹਾਂ ਨੇ ਗੁੰਡਾਗਰਦੀ ਕਰਕੇ ਜਿਹੜੀ ਪੰਚਾਇਤਾਂ ਦੇ ਵਿੱਚ ਸਰਬਸੰਮਤੀ ਕਹਿੰਦੇ ਨੇ, ਸਰਬਸੰਮਤੀ ਵੀ ਲੋਕਾਂ ਨੂੰ ਡਰਾ ਧਮਕਾ ਕੇ ਕੀਤੀ ਹੈ। ਕਿਸੇ ਦੇ ਉੱਪਰ ਕੋਈ ਐਲੀਗੇਸ਼ਨ ਲਾਤਾ, ਕਿਤੇ ਪੁਲਿਸ ਭੇਜਤੀ, ਕਿਤੇ ਕੁਛ ਕਰਤਾ, ਡਰਾ ਧਮਕਾ ਕੇ ਸਰਬਸੰਮਤੀ ਹੋਈ ਆ। ਅਸੀਂ ਸਰਬਸੰਮਤੀ ਦੇ ਉਲਟ ਨਹੀਂ ਹੈ, ਸਰਬਸੰਮਤੀ ਹੋਣੀ ਚਾਹੀਦੀ ਹੈ, ਪਰ ਪੁਲਿਸ ਦੇ ਜ਼ੋਰ ਨਾਲ, ਪ੍ਰਸ਼ਾਸਨ ਦੇ ਜ਼ੋਰ ਨਾਲ ਔਰ ਉਹਦੇ ਨਾਲ ਜਿਹੜੀ ਸਰਬਸੰਮਤੀ ਆ, ਮੈਂ ਸਮਝਦਾ ਕਿ ਇਹ ਵੀ ਧੱਕਾ ਜ਼ੋਰੀ ਨਾਲ ਹੋਈ ਆ। ਸੋ ਇਸ ਕਰਕੇ ਇਸ ਸਰਕਾਰ ਦੀ, ਇੱਥੇ ਦੇ ਪ੍ਰਸ਼ਾਸਨ ਦੀ, ਅਮਲੋਹ ਦੇ ਅਮਲੋਹ ਦੇ ਐਮ ਐਲ ਏ, ਉਹਦੇ ਗੁੰਡਿਆਂ ਦੀ ਸਖਤ ਤੌਰ 'ਤੇ ਨਿਖੇਧੀ ਕਰਦੇ ਹਾਂ ਕਿ ਜਿਨ੍ਹਾਂ ਨੇ ਲੋਕਤੰਤਰ ਦਾ ਘਾਣ ਕੀਤਾ। ਪਿਛਲੀ ਵਾਰੀ ਇਹੀ ਇਹੀ ਜੋ ਰਾਹ ਸੀ ਉਹ ਕਾਂਗਰਸ ਪਾਰਟੀ ਨੇ ਵੀ ਅਪਣਾਇਆ। ਕਾਂਗਰਸ ਪਾਰਟੀ ਦੇ ਜੋ ਐਮ ਐਲ ਏ ਸੀ, ਮੰਤਰੀ ਸੀ, ਉਹਨਾਂ ਨੇ ਵੀ ਸਵੇਰ ਰਾਤ ਨੂੰ ਢਾਈ ਵਜੇ ਲਿਸਟ ਲੱਗੀ, ਤੁਹਾਨੂੰ ਯਾਦ ਹੋਊਗਾ, ਸ਼ਾਇਦ ਤੁਸੀਂ ਵੀ ਉੱਥੇ ਹੋਵੋਗੇ ਵੀ ਕਾਂਗਰਸ ਸਰਕਾਰ ਵਿੱਚ ਢਾਈ ਵਜੇ ਰਾਤ ਨੂੰ ਲਿਸਟ ਲੱਗੀ ਸੀ, ਪਰ ਇਹ ਤਾਂ ਹੱਦਾਂ ਟੱਪ ਗਏ। ਉਹਨੇ ਢਾਈ ਵਜੇ ਲਾਤੀ ਸੀ, ਤਾਂ ਸਵੇਰੇ ਹੁਣ ਤੱਕ ਵੀ ਦੁਪਹਿਰ ਦੇ ਢਾਈ ਵਜੇ ਤੱਕ ਵੀ ਕਿਸੇ ਕਈ ਜੇ ਕਲਸਟਰਾਂ ਦੇ ਉੱਪਰ ਲਿਸਟਾਂ ਲੱਗੀਆਂ ਨਹੀਂ ਤੱਕ। ਸੋ ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਜਿੰਨਾ ਵੀ ਚਾਹੇ ਪੰਚ ਕਿਸੇ ਵੀ ਨਾਲ ਸੰਬੰਧਿਤ ਨੇ, ਸਾਰਿਆਂ ਦਾ ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ, ਉਹਨਾਂ ਦੀ ਲੜਾਈ ਲੜਾਂਗੇ। ਜੋ ਸਾਨੂੰ ਕਾਨੂੰਨੀ ਤੌਰ 'ਤੇ ਲੜਨਾ ਪਿਆ, ਜੋ ਸਾਨੂੰ ਗਰਾਊਂਡ 'ਤੇ ਲੜਨਾ ਪਿਆ, ਲੜਾਈ ਲੜਾਂਗੇ ਤੇ ਤਾਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾ ਸਕੇ। ਤੇ ਜਿਹੜੇ ਅਫਸਰਾਂ ਨੇ ਜਿਹੜੇ ਐਮਐਲਏ ਦੀ ਸ਼ਹਿ ਦੇ ਉੱਪਰ ਜਿਹੜੇ ਅਫਸਰਾਂ ਨੇ ਧੱਕਾਸ਼ਾਹੀ ਕੀਤੀ ਆ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ ਨੇ, ਚਾਹੇ ਸਿਵਲ ਪ੍ਰਸ਼ਾਸਨ ਦੇ ਨੇ, ਚਾਹੇ ਵੀਡੀਓ ਡਿਪਾਰਟਮੈਂਟ ਦੇ ਨੇ, ਉਹਨਾਂ ਨੂੰ ਨਜਿੱਠਿਆ ਜਾਊਗਾ। ਉਹਨਾਂ ਨੂੰ ਕਾਨੂੰਨੀ ਤੌਰ ਤੇ ਕਾਨੂੰਨ ਦੇ ਰਾਹੀਂ ਉਹਨਾਂ ਦੇ ਉੱਪਰ ਮੈਸਾਂ ਸਕੰਜਾ ਸਕੰਜਾ ਕੱਸਿਆ ਜਾਊਗਾ ਤੇ ਜਿਨ੍ਹਾਂ ਨੇ ਵੀ ਇਹ ਧੱਕੇਸ਼ਾਹੀ ਕੀਤੀ ਆ, ਉਹਨਾਂ ਦੇ ਖਿਲਾਫ ਬਣਦੀ ਅਸੀਂ ਕਾਰਵਾਈ ਕਰਾਵਾਂਗੇ। ਇਹ ਅਸੀਂ ਸਾਰਿਆਂ ਨਾਲ ਵਾਅਦਾ ਕਰਦੇ ਹਾਂ, ਚਾਹੇ ਹਾਈ ਕੋਰਟ ਜਾਣਾ ਪਵੇ, ਚਾਹੇ ਕਿਤੇ ਜਾਣਾ ਪਵੇ, ਅਸੀਂ ਇਹਨਾਂ ਦਾ ਇਸ ਚੀਜ਼ ਦਾ ਡਟ ਕੇ ਵਿਰੋਧ ਕਰਾਂਗੇ ਤੇ ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਨੂੰ ਇਨਸਾਫ ਦੀ ਲੜਾਈ ਲੜਾਂਗੇ। ਤੇ ਆਉਂਦੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਲਦੀ ਕੋਈ ਰਣਨੀਤੀ ਬਣਾ ਰਹੇ ਹਾਂ ਜਿਹਦੇ ਨਾਲ ਇਸ ਪ੍ਰਸ਼ਾਸਨ ਨੂੰ ਤੇ ਇੱਥੇ ਇੱਥੇ ਇਹਨਾਂ ਦਾ ਘਿਰਾਓ ਕੀਤਾ ਜਾਵੇ, ਇਹਨਾਂ ਦੀ ਮੈਂ ਸਮਝਦਾ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਜਿਨ੍ਹਾਂ ਨੇ ਧੱਕੇਸ਼ਾਹੀ ਕੀਤੀ ਆ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਆ, ਬੇਨਿਯਮੀ ਕੀਤੀ ਆ, ਉਹਨਾਂ ਨੂੰ ਸਖਤ ਸਜ਼ਾਇਆ ਜਾਵੇ। ਧੰਨਵਾਦ।
ਹੋਰ ਕੋਈ ਸਵਾਲ ਆ ਕਿਸੇ ਨੂੰ? ਸਵਾਲ ਦੇ।
ਕੋਈ ਗੱਲਬਾਤ ਜੀ?
ਜਿਹੜੇ ਤੁਸੀਂ ਐਲੀਗੇਸ਼ਨ ਲਾਏ ਆ, ਇਹਨਾਂ ਦੇ ਸੰਬੰਧ ਵਿੱਚ ਐਮਐਲਏ ਗੈਰੀ ਵੜਿੰਗ ਨਾਲ ਗੱਲ
ਹੈ ਜੀ।
ਨਹੀਂ, ਅਸੀਂ ਐਮਐਲਏ ਨਾਲ ਗੱਲ ਕਰਾਂਗੇ, ਅਸੀਂ ਪ੍ਰਸ਼ਾਸਨ।
ਇਸ ਜਿਹੜੇ ਅਸੀਂ ਕੀਤੀ ਸੀਗੀ।
ਅੱਛਾ,
ਹਾਂ, ਤੇ ਉਹ ਕਹਿੰਦੇ ਸਾਡਾ ਕੰਮ ਨਹੀਂ ਹੈ ਇਹ, ਕਾਕਾ ਰਣਦੀਪ ਸਿੰਘ ਨਾਭਾ ਕਰ ਗਿਆ ਜਿਹੜਾ ਕੁਝ ਕਰ ਗਿਆ, ਅਸੀਂ ਨਹੀਂ ਕਰਦੇ।
ਨਹੀਂ ਹੁਣ ਤਾਂ ਨਹੀਂ, ਹੁਣ ਹੁਣ ਕਾਕਾ ਰਣਦੀਪ ਸਿੰਘ ਕਿੱਥੇ ਉਰੇ? ਹੁਣ ਤਾਂ ਉਰੇ ਗੈਰੀ ਵੜਿੰਗ ਐਮਐਲਏ ਆ, ਕਾਕਾ ਰਣਦੀਪ ਸੀਗਾ ਉਦੋਂ ਉਦੋਂ ਹੀ।
ਰਾਤ ਦੇ ਨੌਂ ਵਜੇ ਦੋਵੇਂ ਭਾਈ ਨਿਕਲੇ ਨੇ ਅੰਦਰੋਂ ਦਫ਼ਤਰ ਚੋਂ।
ਦੇਖੋ ਗੱਲ ਸੁਣੋ, ਕੱਲ ਦੁਪਹਿਰੇ ਕੱਲ ਦੇਖੋ ਦੁਪਹਿਰ ਦੇ ਵਿੱਚ ਅਸੀਂ ਮਾਨਯੋਗ ਐਸਡੀਐਮ ਸਾਹਿਬ ਨੂੰ ਕਿਹਾ ਵੀ ਐਮਐਲਏ ਦਾ ਭਰਾ, ਉਹਨਾਂ ਦੇ ਬੰਦੇ ਵੱਖ ਵੱਖ ਜਿੱਥੇ ਕਲਸਟਰ ਬਣੇ ਸਕੂਲ ਸਕੂਲਾਂ ਵਿੱਚ ਜਾ ਕੇ ਉਹ ਅਫਸਰ ਧਮਕਾ ਕੇ ਧੱਕੇ ਨਾਲ ਕਾਗਜ਼ ਰੱਦ ਕਰਨ ਦੀ ਕੋਸ਼ਿਸ਼ ਕਰਾ ਰਹੇ ਨੇ। ਰਾਤ ਨੂੰ ਵੀ ਤਕਰੀਬਨ ਵੀਡੀਓ ਦਫ਼ਤਰ ਦੇ ਵਿੱਚ ਇਹਨਾਂ ਦਾ ਆਉਣਾ ਜਾਣਾ ਰਿਹਾ ਨੌ ਦਸ ਵਜੇ ਤੋਂ ਬਾਅਦ। ਜਦ ਅਸੀਂ ਚੋਣ ਕਮਿਸ਼ਨ ਨੂੰ ਮੇਲਾਂ ਕੀਤੀਆਂ ਕੀਤਾ, ਉਹ ਤੋਂ ਦਸ ਗਿਆਰਾਂ ਵਜੇ ਤੱਕ ਰਾਤ ਨੂੰ ਇਹ ਇਹਨਾਂ ਦੇ ਐਮਐਲਏ ਆਪ ਇਹਦੇ ਬੰਦੇ ਸਾਰੇ ਉੱਥੇ ਹਾਜ਼ਰ ਸੀਗੇ ਸਾਰੇ।
ਬੈਠੇ ਹੋਏ।
ਹੁਣ ਤੁਸੀਂ ਇਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਕੀ ਕਰਨ ਜਾ ਰਹੇ ਹੋ? ਜਿਹੜੇ ਰੱਦ
ਦੇਖੋ, ਅਸੀਂ ਸਾਰਾ ਰਿਕਾਰਡ ਇਕੱਠਾ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਦਫ਼ਤਰ ਵਿੱਚ ਸਾਡਾ ਵਿੰਗ, IT wing ਬਣਿਆ ਹੋਇਆ, ਲੀਗਲ ਵਿੰਗ ਬਣਿਆ, ਉਹਨਾਂ ਦੇ ਕੋਲ ਪਹੁੰਚਾਵਾਂਗੇ। ਜਿੱਥੇ ਕਿਤੇ ਚਾਹੇ ਚੋਣ ਕਮਿਸ਼ਨ ਕੋਲ ਜਾਣਾ ਪਵੇ, ਚਾਹੇ ਹਾਈ ਕੋਰਟ ਜਾਣਾ ਪਵੇ, ਜਿਹੜੇ ਵੀ ਜੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਪੰਚ ਸਰਪੰਚ ਨੇ, ਅਸੀਂ ਉਹਨਾਂ ਦੇ ਲਈ ਲੜਾਂਗੇ ਪਤਾ।
ਜਿਹੜੇ ਹਜੇ ਤੱਕ ਇਹਨਾਂ ਨੇ ਲਿਸਟਾਂ ਆਊਟ ਨਹੀਂ ਕਰੀਆਂ, ਬਾਹਰ ਨਹੀਂ ਲਾਈਆਂ, ਉਹਦੇ ਸੰਬੰਧ 'ਚ ਕੀ ਤੁਸੀਂ ਐਕਸ਼ਨ ਲੈ ਰਹੇ ਹੋ?
ਦੇਖੋ ਸੰਬੰਧ ਦੇਖੋ, ਮੈਂ ਹੁਣ ਵੀ ਤੁਹਾਡੇ ਸਾਹਮਣੇ ਵੀ ਤੁਹਾਡੇ ਬੈਠੇ ਅੰਦਰ ਬੈਠੇ ਵੀ ਗੱਲ ਕਰ ਰਹੇ ਸੀ, ਵੀਡੀਓ ਦਾ ਵੀਡੀਓ ਅਮਲੋਹ ਨੂੰ ਫੋਨ ਕੀਤਾ, ਐਸਡੀਐਮ ਸਾਹਿਬ ਜਿਹੜੇ ਆਪਣੇ ਅਮਲੋਹ ਨੇ ਉਹਨਾਂ ਨੂੰ ਫੋਨ ਕਰ ਰਹੇ ਹਾਂ ਤੇ ਕੋਈ ਪਰਸੋਂ ਦਾ ਫੋਨ ਨਹੀਂ ਚੱਕ ਰਹੇ ਕੋਈ। ਹਾਂ, ਮੇਰੀ ਕੱਲ੍ਹ ਐਸਡੀਐਮ ਸਾਹਿਬ ਨਾਲ ਗੱਲ ਜ਼ਰੂਰ ਹੋਈ ਆ ਉਹਨਾਂ ਨਾਲ, ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਇਹ ਚੁੱਲ੍ਹਾ ਟੈਕਸ ਔਰ ਐਨਓਸੀ ਮਿਲੀਆਂ ਨਹੀਂ ਹੈਗੀਆਂ। ਉਹ ਆਪ ਜਾ ਕੇ ਵੀਡੀਓ ਦਫ਼ਤਰ ਬੈਠੇ, ਉਹਨਾਂ ਦੀ ਬੇਬਸੀ ਲਾ ਲਓ ਜਾਂ ਕੋਈ ਮਜਬੂਰੀ ਲਾ ਲਓ, ਉਹਨਾਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਤਾਂ ਉਹਦੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਅਖੀਰ ਨੂੰ ਪ੍ਰਸ਼ਾਸਨ ਨੂੰ ਕਹਿਣਾ ਪੈ ਰਿਹਾ ਸੀ ਅਫਸਰਾਂ ਨੂੰ ਉੱਥੇ ਡੀਸੀ ਲੈਵਲ ਤੇ ਕਿ ਤੁਸੀਂ ਐਫੀਡੇਵਿਟ ਲਾਓ ਜੀ, ਮਤਲਬ ਮਿਲ ਹੀ ਨਹੀਂ ਰਿਹਾ ਸੀ, ਕੋਈ ਦੇ ਨਹੀਂ ਸੀ। ਅਫਸਰ ਜਿਹਨਾਂ ਦੀ ਡਿਊਟੀਆਂ ਲੱਗੀਆਂ ਸੀ ਉਹ ਚੱਕ ਕੇ ਬੁਰੀ ਵਿਵਸਥਾ ਘਰੇ ਪਹੁੰਚ ਗਏ, ਆਪਣੇ ਘਰੇ ਆਏ, ਦਫ਼ਤਰ 'ਚ ਆਏ ਨਹੀਂ ਹੈ।
ਹੂੰ ਹੂੰ
ਸੋ ਇਸ ਕਰਕੇ ਦੇਖੋ, ਮੈਂ ਤਾਂ ਸਮਝਦਾ ਕਿ ਜਿਨ੍ਹਾਂ ਨੇ ਵੀ ਇਹ ਕੁਤਾਹੀ ਕੀਤੀ ਆ ਉਹਨਾਂ ਨੂੰ ਕਾਨੂੰਨੀ ਤੌਰ 'ਤੇ ਜੋ ਉਹਨਾਂ ਦੀ ਸਜ਼ਾ ਬਣਦੀ ਹੋਊ, ਜੋ ਉਹਨਾਂ ਖਿਲਾਫ ਕਾਰਵਾਈ ਬਣਦੀ ਹੋਊ, ਡਟ ਕੇ ਉਹਦਾ ਅਸੀਂ ਸਾਰੇ ਡਟ ਕੇ ਲੜਾਈ ਲੜਾਂਗੇ ਉਹਨਾਂ ਦੀ।
ਰਾਜੂ ਜੀ, ਸਰੇਆਮ ਗੁੰਡਾਗਰਦੀ ਜਾ ਰਹੀ ਹੈ ਜੀ, ਗੁੰਡਾ ਰਾਜ ਬਣ ਗਿਆ ਜੀ। ਆਉਣ ਵਾਲੇ ਟਾਈਮ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਜਿੱਠੂਗਾ ਜੀ ਇਸ ਨੂੰ ਸਾਰਾ?
ਦੇਖੋ, ਗੱਲ ਸੁਣੋ, ਅਸੀਂ ਲੋਕਤੰਤਰ ਦੇ ਵਿੱਚ ਸਭ ਨੂੰ ਹੱਕ ਆ। ਦੇਖੋ, ਇਹੀ ਗੁੰਡਾਗਰਦੀ ਪਿਛਲੇ ਕਾਂਗਰਸ ਨੇ ਕੀਤੀ ਸੀ, ਇਹੀ ਗੁੰਡਾਗਰਦੀ ਝਾੜੂ ਵਾਲੇ ਕਰ ਰਹੇ ਨੇ। ਦੇਖੋ, ਗੱਲ ਇਹ ਆ ਕਿ ਲੋਕਾਂ ਨੂੰ ਲੜਾਈ ਲੜਨੀ ਚਾਹੀਦੀ ਆ। ਜਿਹੜੇ ਲੜਾਈ ਕੀ ਆ, ਦੇਖੋ ਲੋਕਾਂ ਹਰ ਇੱਕ ਦਾ ਹੱਕ ਆ ਕਿ ਉਹ ਸਰਪੰਚੀ ਇਲੈਕਸ਼ਨ ਲੜੇ, ਪੰਚੀ ਲੜੇ, ਜਿੱਤ ਹਾਰ ਲੋਕਾਂ ਦੇ ਹੱਥ ਦੇ ਵਿੱਚ ਆ, ਜਿੱਤ ਹਾਰ ਉਹਦੇ ਵੋਟਰਾਂ ਦੇ ਹੱਥ 'ਚ ਆ ਵੀ ਕਿਹਨੂੰ ਬਣਾਉਣਾ ਚਾਹੁੰਦੇ ਆ, ਕਿਹਨੂੰ ਨਹੀਂ ਬਣਾਉਣਾ ਚਾਹੁੰਦੇ। ਜਦ ਤੁਸੀਂ ਧੱਕੇ ਨਾਲ ਕੋਈ ਚੀਜ਼ ਥੋਪੋਗੇ ਤਾਂ ਮੈਂ ਸਮਝਦਾ ਕਿ ਉਹ ਗੁੰਡਾਗਰਦੀ ਦਾ ਡਟ ਕੇ ਪਹਿਲਾਂ ਵੀ ਅਕਾਲੀਆਂ ਨੇ ਵਿਰੋਧ ਕੀਤਾ। ਉਰੇ ਤੁਹਾਨੂੰ ਯਾਦ ਹੋਊਗਾ ਕਿ ਉਰੇ ਐਸਡੀਐਮ ਸੀਗੇ ਆਪਣੇ, ਉਹਨਾਂ ਨੇ ਕਾਗਜ਼ ਰੱਦ ਕੀਤੇ, ਸਮੁੱਚੇ ਸ਼ਹਿਰ ਨੇ ਘੇਰ ਕੇ ਰਾਤ ਨੂੰ ਬਾਰਾਂ ਦੋ ਵਜੇ ਤੱਕ ਘੇਰ ਕੇ ਰੱਖੋ ਸ਼ਹਿਰ ਦੇ ਵਾਸੀਆਂ ਨੇ, ਕਿ ਉਹਨਾਂ ਨੂੰ ਉੱਥੋਂ ਪੁਲਿਸ ਨੂੰ ਕੰਟ ਪਾ ਕੇ ਭਜਾਉਣਾ ਪਿਆ ਤੇ ਦੂਜੇ ਦਿਨ ਕਵਰਿੰਗ ਕੈਂਡੀਡੇਟਾਂ ਦੇ ਜਿਹੜੇ ਕਾਗਜ਼ ਸੀ ਉਹ ਮੁੜ ਕੇ ਇਲੈਕਸ਼ਨ ਲੜੇ ਨੇ।
ਹੂੰ
ਸੋ ਇੱਦਾਂ ਵੀ ਆਉਂਦੇ ਦਿਨਾਂ ਦੇ ਵਿੱਚ ਜਿੱਥੇ ਕਿਤੇ ਕੋਈ ਧੱਕਾ ਹੋਊਗਾ, ਚਾਹੇ ਕਿਸੇ ਨਾਲ ਵੀ ਹੋਵੇ, ਤਾਂ ਅਕਾਲੀ ਦਲ ਡਟ ਕੇ ਉਹਦੇ ਨਾਲ ਪਹਿਰਾ ਦੇਊਗਾ।
ਹਲਕੇ ਦੇ ਹਾਲਾਤ ਇਹ ਬਣੇ ਹੋਏ ਆ ਰਾਜੂ ਜੀ, ਅੱਜ ਦੇ ਟਾਈਮ ਨਾ ਤਾਂ ਕੋਈ ਪ੍ਰਸ਼ਾਸਨ ਦਾ ਬੰਦਾ ਸੁਣ ਰਿਹਾ, ਨਾ ਕੋਈ ਅਫਸਰ ਕੋਈ ਫੋਨ ਚੱਕ ਰਿਹਾ।
ਦੇਖੋ, ਗੱਲ ਇਹ ਆ, ਅੱਜ ਨਸ਼ੇ ਦਾ ਬੋਲਬਾਲਾ, ਨਸ਼ੇ ਕਾਰਨ ਕ੍ਰਾਈਮ ਬੜਾ, ਮੰਡੀ ਗੋਬਿੰਦਗੜ੍ਹ ਲਾ ਲਓ, ਅਮਲੋਹ ਲਾ ਲਓ, ਰੋਜ਼ ਨੌਜਵਾਨਾਂ ਦੀ ਦੇ ਨਾਲ ਕਿਸੇ ਨਾਲ ਓਵਰਡੋਜ਼ ਨਾਲ ਮੌਤ ਹੋ ਰਹੀ ਆ। ਆ ਪਿਛਲੇ ਦਿਨ ਦੋ ਤਿੰਨ ਕਤਲ ਹੋ ਗਏ ਆਪਣੇ ਮੰਡੀ ਗੋਬਿੰਦਗੜ੍ਹ ਦੇ ਵਿੱਚ, ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਨੇ। ਇਹ ਆ ਜਿਹੜੇ ਬੰਦੇ ਫੈਕਟਰੀਆਂ 'ਚੋਂ ਮੁਲਾਜ਼ਮ ਜਾ ਰਹੇ ਨੇ ਉਹ ਵੀ ਡਰਦੇ ਆਪਣੀ ਤਨਖਾਹ ਲੈ ਕੇ ਨਹੀਂ ਜਾ ਰਹੇ, ਬੈਂਕਾਂ 'ਚ ਤਨਖਾਹ ਪਵਾ ਕੇ ਕੈਸ਼ ਤਨਖਾਹ ਬੰਦ ਕਰਤੀ ਮੰਡੀ ਗੋਬਿੰਦਗੜ੍ਹ।
ਹੂੰ
ਅਕਸਰ ਇੰਡਸਟਰੀ ਦੇ ਜਿਹੜੇ ਲੇਬਰ ਵਾਲੇ ਬੰਦੇ ਨੇ, ਬੈਂਕਾਂ ਦੇ ਵਿੱਚ ਤਨਖਾਹ ਪੈ ਰਹੀ ਆ ਤਾਂ ਕਿ ਰਾਹ 'ਚ ਕੋਈ ਕੁੱਟੇ ਨਾ ਤੇ ਉਹਨਾਂ ਨੂੰ ਮਾਰੇ ਨਾ। ਸੋ ਇਸ ਕਰਕੇ ਮੈਂ ਸਮਝਦਾ ਕਿ ਕੋਈ ਲਾਅ ਐਂਡ ਆਰਡਰ the position ਨਹੀਂ। ਜੇਲ੍ਹਾਂ ਤੋਂ ਗੈਂਗਸਟਰ, ਕੱਲ੍ਹ ਮੁਗਲ ਮਾਜਰੇ ਦੇਖੋ, ਬਠਿੰਡੇ ਜੇਲ੍ਹ ਤੋਂ ਬੰਦਾ ਫੋਨ ਕਰ ਰਿਹਾ, ਉਹਦੇ ਖਿਲਾਫ ਕੀ ਕਾਰਵਾਈ ਹੋਈ ਆ? ਕੱਲ੍ਹ ਸਾਨੂੰ ਬੰਦੇ ਮਿਲ ਕੇ ਗਏ ਨੇ, ਬਟ ਬੰਦਾ ਨਾਂ ਲੈ ਰਿਹਾ ਆਪਣਾ, ਆਪਣੇ ਬਾਰੇ ਦੱਸ ਰਿਹਾ ਬਠਿੰਡੇ ਜੇਲ੍ਹ ਚੋਂ ਆ। ਦੱਸੋ ਵੀ ਐਸ ਐਚ ਓ ਮੰਡੀ ਗੋਬਿੰਦਗੜ੍ਹ ਜਾਂ ਡੀਐਸਪੀ ਅਮਲੋਹ ਇਹ ਦੱਸੇ ਵੀ ਉਹਨਾਂ ਨੇ ਉਹਦੇ ਖਿਲਾਫ ਕੀ ਕਾਰਵਾਈ ਕੀਤੀ।
ਹੂੰ
ਇਹਦਾ ਮਤਲਬ ਜੇਲ੍ਹ ਚੋਂ ਫੋਨ ਆ ਰਹੇ ਨੇ, ਸਰਕਾਰਾਂ ਦੇ ਬੰਦੇ ਫੋ ਸਰਕਾਰ ਫੋਨ ਬੰਦੇ ਉਹਨਾਂ ਫੋਨ ਕਰਵਾ ਰਹੇ ਨੇ ਤੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ।
ਆਪਣੇ ਅਮਲੋਹ ਵਿੱਚ ਪਿਛਲੇ ਹਫਤੇ ਵਾਕਾ ਘਟਿਆ, ਆਪਣੇ ਸਮਾਜ ਸੇਵੀ ਪ੍ਰੇਮ ਚੰਦ ਸ਼ਰਮਾ ਜੀ ਹੈ, ਉਹਨਾਂ ਦੇ ਘਰ ਵੀ ਕੁਝ ਅਣਪਛਾਤੇ ਬੰਦਿਆਂ ਨੇ ਹਮਲਾ ਕੀਤਾ। ਉਹਦੇ ਬਾਰੇ ਵੀ ਹਾਲੇ ਤੱਕ ਪੁਲਿਸ ਪੂਰੀ ਤਰ੍ਹਾਂ ਸਪਸ਼ਟੀਕਰਨ ਦੇ ਨਹੀਂ ਸਕੀ।
ਦੇਖੋ, ਇਹ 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 ਤਾਂ ਤੁਹਾਨੂੰ ਪਤਾ ਲੱਗ ਗਿਆ ਨਾ, ਜਿਹੜੇ ਆਮ ਲੇਬਰ ਵਾਲੇ ਬੰਦਿਆਂ ਨੂੰ, ਆਮ ਕੰਮ ਵਾਲੇ ਬੰਦੇ ਕੁੱਟਿਆ ਮਾਰਿਆ ਜਾ ਰਿਹਾ, ਪੈਸੇ ਖੋਹੇ, ਡਰਦਾ ਕੋਈ ਥਾਣੇ ਨਹੀਂ ਜਾਂਦਾ, ਕੋਈ ਥਾਣੇ ਕਿਹੜਾ ਕੋਈ ਸੁਣਵਾਈ ਹੋ ਰਹੀ ਆ। ਸੋ ਇਸ ਕਰਕੇ ਅਸੀਂ ਨਿਖੇਧੀ ਕਰਦੇ ਹਾਂ। ਜੇ ਕੋਈ ਜੇ ਕੋਈ ਇਹ ਨਸ਼ੇ ਦੇ ਉੱਪਰ ਜਾਂ ਇਸ ਗੁੰਡਾਗਰਦੀ ਉੱਪਰ ਨੱਥ ਨਾ ਪਾਏਗੀ, ਜਲਦੀ ਅਸੀਂ ਵੱਡੇ ਲੈਵਲ ਦਾ ਕੋਈ ਪ੍ਰੋਟੈਸਟ ਵੀ ਕਰਾਂਗੇ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਵੀ ਜਲਦੀ ਆਉਣਗੇ। ਵੱਡੀ ਲੀਡਰਸ਼ਿਪ ਬੁਲਾ ਕੇ ਇਹ ਪ੍ਰੋਟੈਸਟ ਕਰਾਂਗੇ ਤਾਂ ਕਿ ਸਰਕਾਰ ਨੂੰ ਜਗਾਇਆ ਜਾ ਸਕੇ, ਪ੍ਰਸ਼ਾਸਨ ਨੂੰ ਜਗਾਇਆ ਜਾ ਸਕੇ। ਪ੍ਰਸ਼ਾਸਨ ਨੂੰ ਸਮਝਣਾ ਚਾਹੀਦਾ, ਤੁਸੀਂ ਐਮ ਐਲ ਏ ਜਾਂ ਸਰਕਾਰ ਦੇ, ਤੁਸੀਂ ਇੱਕ ਸਰਕਾਰੀ ਮੁਲਾਜ਼ਮ ਹੋ, ਲੋਕ ਤੁਹਾਡੇ ਤੋਂ ਉਮੀਦ ਕਰਦੇ ਨੇ। ਜੇ ਕੋਈ ਸਰਕਾਰ ਦਾ ਨੁਮਾਇੰਦਾ ਇਨਸਾਫ ਨਹੀਂ ਤਾਂ ਲੋਕ ਅਫਸਰਾਂ ਕੋਲ ਜਾਂਦੇ ਨੇ, ਪਰ ਅਫਸਰ ਵੀ ਮੈਂ ਸਮਝਦਾ ਕਿ ਪਾਰਟੀ ਦੇ ਇੱਕ ਵਿੰਗ ਬਣ ਕੇ ਕੰਮ ਕਰ ਰਿਹਾ ਤੇ ਉਹਦੀ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ। ਸਮਾਂ ਆਉਣ ਤੇ ਜਿਹੜੇ ਅਫਸਰਾਂ ਨੇ, ਜਿਹੜੇ ਚਾਹੇ ਉਹਨਾਂ ਦੇ ਐਮ ਐਲ ਏ ਚਾਹੇ ਹੋਰ ਨੇ, ਜਿਨ੍ਹਾਂ ਨੇ ਇਹ ਧੱਕਾ ਕਰਵਾ ਰਹੇ ਨੇ, ਉਹਦਾ ਬਣਦਾ ਮੂੰਹ ਤੋੜ ਜਵਾਬ ਵੀ ਦੇਵਾਂਗੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਾਂਗੇ।
ਇੱਕ ਭਗਵੰਤ ਮਾਨ ਸੀਐਮ ਮੁੱਖ ਮੰਤਰੀ ਸਾਹਮਣੇ ਬਿਆਨ ਦਿੰਦੇ ਆ ਵੀ ਜਿਹੜੀ ਵੀ ਸਰਕਾਰ ਹੈ ਗਰਾਊਂਡ ਲੈਵਲ ਤੋਂ ਚੱਲੂਗੀ, ਪਿੰਡਾਂ ਦੀਆਂ ਸੱਤਾਂ ਤੋਂ ਚੱਲੂਗੀ, ਆਮ ਲੋਕਾਂ ਦੀ ਸੁਣਵਾਈ ਹੋਊਗੀ, ਪਰ ਉਸ ਤਰ੍ਹਾਂ ਦੇ ਹਾਲਾਤ ਤਾਂ ਕਿਤੇ ਦਿਖ ਨਹੀਂ ਰਹੇ। ਤੁਹਾਡਾ ਉਸ ਬਾਰੇ ਕੀ ਕਹਿਣਾ?
ਦੇਖੋ, ਤੁਸੀਂ ਇਸ ਤਾਂ ਇਸ ਤਾਂ ਬੜੇ ਇਸ ਤਾਂ ਸਰਕਾਰ ਬਣਨ ਤੋਂ ਪਹਿਲਾਂ ਵੀ ਕਹਿ ਰਹੇ ਸੀ ਵੀ ਇਹ ਝੂਠ ਦਾ ਪੁਲੰਦਾ ਹੈ, ਇਹ ਝੂਠ ਬੋਲ ਰਹੇ ਨੇ, ਕਿਸੇ ਨੇ ਸੁਣਿਆ ਨਹੀਂ। ਹੁਣ ਤੁਸੀਂ ਕਹਿ ਰਹੇ ਹੋ, ਲੋਕ ਆਪ ਕਹਿ ਰਹੇ ਨੇ। ਸੋ ਇਸ ਤਾਂ ਪਹਿਲਾਂ ਵੀ ਕਹਿਣਾ ਵੀ ਇਹ ਸਰਕਾਰ ਦਾ ਸੌ ਦੇ ਸੌ ਪਰਸੈਂਟ ਫੇਲੀਅਰ ਸਰਕਾਰ ਹੈ। ਇਹ ਭਗਵੰਤ ਮਾਨ ਮੁੱਖ ਮੰਤਰੀ ਇਹ ਸਟੇਜ ਦੇ ਉੱਪਰ ਪਲੇ ਬੜਾ ਸੋਹਣਾ ਕਰ ਸਕਦੇ ਨੇ। ਪਲੇ ਨੂੰ ਚਲਾਉਣਾ, ਪਲੇ ਕਰਨਾ, ਕਲਾਕਾਰੀ ਕਰਨੀ ਤੇ ਸਰਕਾਰ ਚਲਾਉਣ 'ਚ ਬਹੁਤ ਫਰਕ ਆ। ਇਹ ਸਰਕਾਰ ਦੇ ਮੁੱਖ ਮੰਤਰੀ, ਇਹ ਸਰਕਾਰ ਦੇ ਐਮ ਐਲ ਏ ਤੇ ਇਹਦਾ ਪ੍ਰਸ਼ਾਸਨ ਇਹ ਗੁੰਡਾਗਰਦੀ ਨੂੰ ਨੱਥ ਪਾਉਣ ਲਈ, ਵਿਕਾਸ ਕਰਨ ਲਈ ਬਿਲਕੁਲ ਫੇਲ ਆ। ਤੇ ਇਹ ਫੇਲੀਅਰ ਤੇ ਲੋਕਾਂ ਦਾ ਦੇਖੋ, ਪਾਰਲੀਮੈਂਟ ਦੇ ਵਿੱਚ ਲੋਕਾਂ ਨੇ ਕੀ ਮੂੰਹ ਤੋੜ ਜਵਾਬ ਦਿੱਤਾ ਆ। ਜੇ ਜੇ ਸਰਕਾਰ ਲੋਕਪ੍ਰਿਆ, ਲੋਕਾਂ ਦੀ ਹਮਦਰਦੀ ਹੁੰਦੀ, ਲੋਕਾਂ ਦੇ ਪਿਆਰ ਹੁੰਦਾ, ਤਾਂ ਇਹ ਧੱਕੇਸ਼ਾਹੀ ਨਾਲ ਕਾਗਜ਼ ਰੱਦ ਨਹੀਂ ਕਰਨੇ ਪੈਣੇ ਸੀ। ਲੋਕ ਆਪ ਮੁਹਾਰੇ ਸਰਪੰਚ ਬਣਦੇ, ਆਪ ਮੁਹਾਰੇ ਚੁਣਦੇ। ਇਹਦਾ ਕਾਰਜ ਜੇ ਧੱਕਾ ਸੀ ਹੁੰਦੇ ਤਾਂ ਮਤਲਬ ਸਰਕਾਰ ਦਾ ਫੇਲੀਅਰ ਗਿਣ ਸਕਦੇ ਹਾਂ। ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ। ਇਹਨਾਂ ਦੇ ਐਮ ਐਲ ਏਆਂ ਦੀ, ਇਹਨਾਂ ਦੇ ਕਿਸੇ ਪ੍ਰਸ਼ਾਸਨ ਦੀ ਕੋਈ ਸੁਣਵਾਈ ਨਹੀਂ, ਕੋਈ ਪਕੜ ਨਹੀਂ ਹੈ। ਸੋ ਇਸ ਕਰਕੇ ਇਹਦੇ ਅਸੀਂ ਡਟ ਕੇ ਨਿਖੇਧੀ ਕਰਦੇ ਹਾਂ ਤੇ ਡਟ ਕੇ ਇਹਦਾ ਵਿਰੋਧ ਕਰਦੇ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਥੋੜੇ ਸਰਬਰਾਹ ਸੁਖਬੀਰ ਸਿੰਘ ਬਾਦਲ ਹੈ, ਪੂਰੇ ਪੰਜਾਬ ਦੇ ਲੋਕਾਂ ਦਾ ਡਟ ਕੇ ਸਾਥ ਦੋਗੇ ਜੀ?
ਦਵਾਂਗੇ ਡਟ। ਸਰਪ੍ਰਸਤ ਨਹੀਂ, ਪਾਰਟੀ ਪ੍ਰਧਾਨ ਨੇ ਉਹ।
ਪਾਰਟੀ ਪ੍ਰਧਾਨ।
ਡਟ ਕੇ ਪੂਰਾ। ਪਹਿਲਾਂ ਵੀ ਦੇਖੋ, ਅੱਜ ਅੱਜ ਦੇ ਸਮੇਂ 'ਚ ਤੁਸੀਂ ਪੰਜਾਬ ਨਿਗਾਹ ਮਾਰ ਕੇ ਦੇਖੋ, ਸਭ ਤੋਂ ਵੱਧ ਜੇ ਸਰਕਾਰ ਨੂੰ ਘੇਰਿਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਘੇਰਿਆ, ਕਿਉਂਕਿ ਸ਼੍ਰੋਮਣੀ ਅਕਾਲੀ ਲੋਕਾਂ ਦੀ ਰੀਜਨਲ ਖੇਤਰੀ ਪਾਰਟੀ ਹੈ, ਲੋਕਾਂ ਨਾਲ ਜੁੜੀ ਪਾਰਟੀ ਹੈ, ਲੋਕਾਂ ਦੀ ਪਾਰਟੀ ਹੈ। ਤੇ ਅੱਗੇ ਵੀ ਡਟ ਕੇ ਇਹਦਾ ਵਿਰੋਧ ਕਰਦੇ ਰਹਾਂਗੇ ਤੇ ਕਰਾਂਗੇ।
ਠੀਕ ਹੈ ਰਾਜੂ, ਧੰਨਵਾਦ।
ਬਹਿ ਸਾਰੇ ਚਾਹ ਪੀ ਕੇ ਜਾਇਓ।
ਬਾਈ ਜੀ, ਸੱਚੀ ਸਾਹਿਬ, ਕੀ ਹਾਲ ਆ?
ਸੇਠੀ ਸਾਹਿਬ ਆ ਗਏ, ਲੇਟ ਹੋ ਗਏ।
ਠੀਕ ਹੈ ਸਰ।